ਪਰ ਇੱਧਰ ਦੀਵੇ ਵਗੈਰਾ ਇੱਧਰ ਦੇਖ ਲੱਗੇ ਆ। I hope ਤੁਸੀਂ ਸਾਰੇ ਠੀਕ ਹੋਵੋਗੇ। ਸਾਡੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਤੁਹਾਡੇ ਲਈ ਬਲੌਗ ਲੈ ਕੇ ਆਏ ਹਾਂ ਵਿਸ਼ਾਲ ਮੈਗਾ ਮਾਰਟ ਦਾ। ਤੇ ਅੱਜ ਅਸੀਂ ਵਿਸ਼ਾਲ ਮੈਗਾ ਮਾਰਟ ਚੱਲਦੇ ਹਾਂ। ਬਹੁਤ ਚਿਰ ਹੋ ਗਿਆ ਸਾਨੂੰ ਵਿਸ਼ਾਲ ਮੈਗਾ ਮਾਰਟ ਗਿਆਂ ਨੂੰ। ਤੇ ਚਲੋ ਅੱਜ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਕੀ ਕੀ ਆਫਰ ਲੱਗੇ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਚਲੋ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ, ਤੇ ਬਣੇ ਰਹੋ ਬਲੌਗ ਦੇ ਨਾਲ।
ਤੇ ਹਾਂਜੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਤੁਹਾਨੂੰ ਹਰੇਕ ਚੀਜ਼ ਦਿਖਾਵਾਂਗੇ। ਤੇ ਇੱਧਰ ਟਰਾਲੀ ਬੈਗ ਦੇਖ ਸਕਦੇ ਆ ਤੁਸੀਂ, ਬਾਹਰ ਤਾਂ ਬਹੁਤ ਮਹਿੰਗੇ ਮਹਿੰਗੇ ਲੱਗੇ ਹੋਏ ਆ ਤੇ ਇੱਥੇ ਤੁਹਾਨੂੰ ਲੈਸ ਮਿਲ ਜਾਊਗਾ ਤੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ। ਤੇ ਤੁਸੀਂ ਆਪਣੀ ਦੀਵਾਲੀ ਤੇ ਜੇ ਕਿਸੇ ਨੂੰ ਗਿਫਟ ਦੇਣਾ ਆ ਤੇ ਇੱਦਾਂ ਕੌਲੀਆਂ, ਗਲਾਸ, ਪਲੇਟਾਂ ਦੇ ਸਕਦੇ ਆ ਨਾ, ਡਿਨਰ ਸੈੱਟ ਵਗੈਰਾ, ਇਹ ਤੁਹਾਨੂੰ ਗੈਟ ਵਨ ਫ੍ਰੀ ਮਿਲੂਗਾ। ਜੋ ਵੀ ਤੁਸੀਂ ਲਓਗੇ ਨਾ, ਇਹਦੇ ਨਾਲ ਇੱਕ ਤੁਹਾਨੂੰ ਫ੍ਰੀ ਮਿਲੂਗਾ। ਤੇ ਤੁਸੀਂ ਬਹੁਤ ਵਧੀਆ ਆਫਰ ਲੱਗੀ ਹੋਈ ਆ ਵਿਸ਼ਾਲ ਮੈਗਾ ਮਾਰਟ ਵਿੱਚ ਤੇ ਤੁਸੀਂ ਜ਼ਰੂਰ ਵਿਜ਼ਿਟ ਕਰੋ ਤੇ ਜੇ ਕਿਸੇ ਨੂੰ ਮਤਲਬ ਕਿ ਗਿਫਟ ਵਗੈਰਾ ਦੇਣਾ ਹੈ ਤੇ ਦੇ ਸਕਦੇ ਆ। ਤੇ ਇੱਧਰ ਬੱਚਿਆਂ ਦੇ ਸਿੱਪਰ ਵਗੈਰਾ, ਕੱਪ ਵਗੈਰਾ, ਇਹ ਸਿਰਫ 100-100 ਰੁਪਏ ਦੇ ਵਿੱਚ ਲੱਗੇ ਹੋਏ ਆ। ਇੱਧਰ ਜਿਹੜੇ ਆ 200-200 ਵਾਲੇ ਆ ਤੇ ਜਿਹੜੇ ਉੱਪਰ ਲੱਗੇ ਹੋਏ ਆ ਉਹ 100-100 ਰੁਪਏ ਦੇ ਤੇ 20-20 ਰੁਪਏ ਦੇ ਗਲਾਸ ਵੀ ਲੱਗੇ ਹੋਏ ਆ ਬੱਚਿਆਂ ਦੇ। ਤੇ ਤੁਸੀਂ ਇਹ ਵੀ ਇੱਥੋਂ ਲੈ ਸਕਦੇ। ਟਿਫਨ ਵਗੈਰਾ 100-100 ਰੁਪਏ ਦੇ ਵਿੱਚ ਬਹੁਤ ਵਧੀਆ ਲੰਚ ਵਗੈਰਾ ਲਈ ਹੈ ਨਾ ਬੱਚਿਆਂ ਲਈ, ਤੇ ਵੱਡਿਆਂ ਦੇ ਲਈ ਵੀ ਤੁਸੀਂ ਲੈ ਸਕਦੇ ਆ ਵੀ 200-200 ਰੁਪਏ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਟਿਫਨ ਮਿਲਣਗੇ। ਤੇ 99 ਆ ਉੱਪਰ ਵਾਲੇ ਜਿਹੜੇ ਆ, ਇਹ 99 ਦੇ ਆ, ਸਿਰਫ 99 ਰੁਪਏ ਦੇ ਵਿੱਚ। ਤੇ ਚਲੋ ਹੁਣ ਅੱਗੇ ਚੱਲਦੇ ਆ। ਇੱਧਰ ਦੇਖ ਸਕਦੇ ਆ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਲੱਗੇ ਆ। ਇਹ ਵੀ ਤੁਸੀਂ ਕਿਸੇ ਨੂੰ ਗਿਫਟ ਦੇ ਸਕਦੇ ਆ ਹਨਾ, ਜਾਂ ਇਹਦੇ ਵਿੱਚ ਦਾਲ ਦੂਲ ਜਿੱਦਾਂ ਮਤਲਬ ਕਿ ਸਟੀਲ ਲੱਗੀ ਹੋਈ ਆ ਵਿੱਚ, ਤੇ ਚੌਲ ਵਗੈਰਾ ਮਤਲਬ ਕਿ ਸਭ ਕੁਝ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਦਾਲ ਵਗੈਰਾ, ਰੋਟੀਆਂ ਵੀ ਰੱਖ ਸਕਦੇ ਆ, ਠੀਕ ਆ। ਤੇ ਬਹੁਤ ਵਧੀਆ ਇਹ ਵੀ ਤੁਸੀਂ, ਇਹ ਸਿਰਫ 300-300 ਦੇ ਵਿੱਚ ਆ। ਤੁਸੀਂ ਜੇ ਕਿਸੇ ਨੂੰ ਗਿਫਟ ਦੇਣਾ ਹੈ ਤਾਂ ਬਹੁਤ ਵਧੀਆ ਆਫਰ ਲੱਗੀ ਹੋਈ ਹੈ, ਜਲਦੀ ਜਲਦੀ ਜਾਓ, ਵਿਜ਼ਿਟ ਕਰੋ ਤੇ ਸ਼ੋਪਿੰਗ ਵਗੈਰਾ ਕਰੋ ਦੀਵਾਲੀ ਦੀ। ਇੱਧਰ ਜਿਹੜੀਆਂ ਬੋਟਲਾਂ ਵਗੈਰਾ ਲੱਗੀਆਂ ਆ, ਆਹ ਜਿਹੜੀਆਂ ਬੱਚਿਆਂ ਦੀਆਂ 100-100 ਰੁਪਏ ਦੀ ਆ ਜੀ, ਤੇ ਆਹ ਵੀ ਜਿਹੜੀ ਆ 100-100 ਰੁਪਏ ਦੀ ਸਾਰੀ ਬੋਟਲ ਲੱਗੀ ਹੋਈ ਆ ਵੀ ਗੈਟ ਵਨ ਫ੍ਰੀ ਆ ਨਾਲ, ਠੀਕ ਆ। ਜੇ ਤੁਸੀਂ ਇੱਕ ਲਓਗੇ ਤੇ ਇੱਕ ਤੁਹਾਨੂੰ ਨਾਲ ਫ੍ਰੀ ਮਿਲੂਗੀ। ਤੇ ਇੱਧਰ ਘਰ ਦਾ ਸਮਾਨ ਕਿਉਂਕਿ ਦੀਵਾਲੀ ਤੇ ਲੈਂਦੇ ਆ, ਇਹ ਵੀ ਇੱਥੇ ਸਾਰਾ ਲੱਗਾ ਹੋਇਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਆਫਰ ਵਗੈਰਾ ਬਹੁਤ ਜ਼ਿਆਦਾ ਆ। ਤੇ ਹੁਣ ਆ ਗਈ ਆ ਜੀ ਕੱਪ ਪਲੇਟਾਂ ਤੇ ਗਲਾਸੀਆਂ, ਜਿੱਦਾਂ ਮਤਲਬ ਕੌਲੀਆਂ ਹੋ ਗਈਆਂ, ਇਹ ਵੀ ਤੁਹਾਨੂੰ 99 ਰੁਪਏ ਦੇ ਵਿੱਚ ਮਿਲ ਜੂਗਾ, ਸਿਰਫ 99 ਰੁਪਏ। ਹਾਂਜੀ, ਸਿਰਫ 99 ਰੁਪਏ ਦੇ। ਮਿਲਣਾ ਕਿੱਥੋਂ ਆ? ਸਿਰਫ ਇਹ ਤੁਹਾਨੂੰ ਮਿਲਣਾ ਆ ਸਿਰਫ ਵਿਸ਼ਾਲ ਮੈਗਾ ਮਾਰਟ ਹੁਸ਼ਿਆਰਪੁਰ। ਤੇ ਚਲੋ ਅੱਗੇ ਚੱਲਦੇ ਆ। ਇੱਧਰ ਲੱਗੇ ਹੋਏ ਆ ਜੀ ਕੱਪ, ਇਹ ਵੀ ਸਿਰਫ 99 ਰੁਪਏ ਦੇ ਵਿੱਚ। ਦੇਖ ਸਕਦੇ ਆ ਕਿੰਨੇ ਸੋਹਣੇ ਕੱਪ ਆ। ਡਿਜ਼ਾਈਨ ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਆ, ਬਹੁਤ ਜ਼ਿਆਦਾ ਡਿਜ਼ਾਈਨ ਆ। ਤੁਸੀਂ ਦੇਖ ਸਕਦੇ ਆ ਮੂਹਰੇ ਕਿੰਨਾ ਮਤਲਬ ਕਿ ਮਾਲ ਬਹੁਤ ਜ਼ਿਆਦਾ ਆ, ਤੇ ਤੁਸੀਂ ਇਹ ਵੀ ਕਿਸੇ ਨੂੰ ਗਿਫਟ ਕਰ ਸਕਦੇ ਆ, ਠੀਕ ਆ। ਤੇ ਇੱਧਰ ਦੇਖ ਸਕਦੇ ਆ ਮਤਲਬ ਕਿ ਤੁਹਾਨੂੰ ਨਾਲ ਹੀ ਕੱਪ ਦਿੱਤੇ ਹੋਏ ਆ ਤੇ ਨਾਲ ਹੀ ਟਰੇ ਦਿੱਤੀ ਹੋਈ ਹੈ, ਇਹ ਵੀ ਤੁਹਾਨੂੰ 99 ਵਿੱਚ ਮਿਲ ਜਾਊਗੀ। ਤੇ ਇੱਧਰ ਕਰੋਕਰੀ ਦਾ ਸਮਾਨ ਤੁਸੀਂ ਸਾਰਾ ਇੱਥੋਂ ਲੈ ਸਕਦੇ ਆ। ਤੇ ਹੁਣ ਆ ਗਈ ਆ ਜੀ ਇੱਧਰ ਜਿੱਦਾਂ ਮਤਲਬ ਕਿ ਗਲਾਸੀਆਂ ਹੋ ਗਈਆਂ, ਜਿੱਦਾਂ ਕੌਲੀਆਂ ਹੋ ਗਈਆਂ ਹਨਾ, ਕੱਚ ਦੀਆਂ ਹੁੰਦੀਆਂ ਜਿੱਦਾਂ, ਤੇ ਨਾਲ ਪਲੇਟਾਂ ਹੁੰਦੀਆਂ, ਤੇ ਗੱਭੇ ਹੈਗਾ ਆ ਵੱਡੀ ਕੌਲੀ। ਤੇ ਇਹ ਵੀ ਤੁਸੀਂ ਕਿਸੇ ਨੂੰ ਗਿਫਟ ਦੇ ਸਕਦੇ ਆ ਦੀਵਾਲੀ ਦੇ ਮੌਕੇ ਤੇ। ਇਹ ਤੁਹਾਨੂੰ ਸਿਰਫ 450 ਦੇ ਵਿੱਚ ਪੈਣਾ ਆ ਇਹ, ਤੇ ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਤੇ ਆਫਰ ਭਾਂਡਿਆਂ ਤੇ ਬਹੁਤ ਜ਼ਿਆਦਾ ਲੱਗੇ ਆ, ਜਿੱਦਾਂ ਤੁਸੀਂ ਕੜਾਈ ਵਗੈਰਾ, ਫਰਾਈ ਪੈਨ ਲੈਣਾ ਆ, ਇਹਨਾਂ ਤੇ ਵੀ ਆਫਰ ਲੱਗੇ ਹੋਏ ਆ। ਤੇ ਜਲਦੀ ਜਲਦੀ ਵਿਜ਼ਿਟ ਕਰੋ, ਮੌਕੇ ਦਾ ਫਾਇਦਾ ਚੱਕੋ। ਤੇ ਇੱਧਰ ਕੱਪ ਵਗੈਰਾ ਆ ਗਏ ਆ ਜੀ, ਇਹ ਤਾਂ ਤੁਸੀਂ ਡੇਲੀ ਦੇਖਦੇ ਹੀ ਰਹਿੰਦੇ ਮਤਲਬ ਕਿ। ਤੇ ਜਿਹੜੇ ਆਫਰ ਆ ਉਹ ਉਧਰ ਉਹੀ ਲੱਗੇ ਹੋਏ ਆ, ਜਿੱਦਾਂ ਕੱਪ ਪਲੇਟਾਂ ਹੋ ਗਈਆਂ ਹਨਾ। ਇਹ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਸਖੀ ਸੰਬੰਧੀਆਂ ਨੂੰ, ਆਪਣੇ ਦੋਸਤ ਮਿੱਤਰਾਂ ਨੂੰ, ਸਾਰਿਆਂ ਨੂੰ ਤੁਸੀਂ ਇੱਦਾਂ ਦੇ ਸਕਦੇ ਆ। ਇਹ ਤੁਸੀਂ 2-200 ਦੇ ਵਿੱਚ ਤੁਸੀਂ ਲੈ ਸਕਦੇ। ਦੇਖੋ ਕਿੰਨੇ ਸੋਹਣੇ ਸੋਹਣੇ ਸੂਪ ਵਗੈਰਾ ਵਾਲੇ, ਪੀਣ ਵਾਲੇ, ਇਹ ਕੌਲੀਆਂ, ਪਲੇਟਾਂ, ਇਹ ਵੀ ਤੁਸੀਂ ਗਿਫਟ ਦੇ ਸਕਦੇ ਆ। ਤੇ ਇੱਧਰ ਕੱਪ ਵਗੈਰਾ, ਇਹ ਤਾਂ ਤੁਹਾਨੂੰ 2-200 ਦੇ ਵਿੱਚ ਮਿਲ ਜੂਗਾ। ਕੇਤਲੀ ਵਗੈਰਾ ਆਹ ਦੇਖ ਸਕਦੇ, ਸਿਰਫ 200 ਰੁਪਏ ਦੇ ਵਿੱਚ ਤੁਹਾਨੂੰ ਮਿਲੂਗਾ। ਕਿਤੇ ਨਹੀਂ ਤੁਹਾਨੂੰ ਇਹ ਬਾਹਰੋਂ 200 ਦੇ ਵਿੱਚ ਮਿਲਣਾ, ਸਿਰਫ ਵਿਸ਼ਾਲ ਮੈਗਾ ਮਾਰਟ ਚੋਂ ਹੀ ਮਿਲਣਾ ਜੀ। ਤੇ ਇੱਧਰ ਆ ਗਈਆਂ ਜੀ ਹੁਣ ਜਿੱਦਾਂ ਡੱਬੇ ਵਗੈਰਾ ਹੋ ਗਏ, ਤੇ ਇੱਧਰ ਹੈਗੇ ਆ ਜੀ ਜਿੱਦਾਂ ਤੁਸੀਂ ਭੁਜੀਆ ਵਗੈਰਾ ਹਨਾ ਪਾਉਣੇ ਆ ਤੇ ਬਿਸਕਿਟ ਵਗੈਰਾ, ਇਹਦੇ ਨਾਲ ਟਰੇ ਵੀ ਆ, ਇਹ ਵੀ ਤੁਸੀਂ ਲੈ ਸਕਦੇ ਆ ਇੱਥੋਂ। ਇਹ ਵੀ ਸਿਰਫ ਤੁਸੀਂ ਇਹ 150-250 ਦੇ ਵਿੱਚ ਲੈ ਸਕਦੇ ਆ, ਠੀਕ ਆ। ਸਾਰਾ ਕੁਝ ਹੈਗਾ ਆ ਜੀ, ਨਵੀਆਂ ਚੀਜ਼ਾਂ ਆਈਆਂ, ਨਵੀਆਂ ਕਲੈਕਸ਼ਨ ਆਇਆ ਹੋਇਆ ਆ ਤੇ ਬਹੁਤ ਵਧੀਆ ਵਧੀਆ ਦੇਖ ਸਕਦੇ ਆ ਤੁਸੀਂ। ਤੇ ਇੱਧਰ ਵੀ ਦੇਖ ਸਕਦੇ ਸੂਪ ਵਗੈਰਾ ਵਾਲੀਆਂ ਕੌਲੀਆਂ ਲੱਗੀਆਂ ਹੋਈਆਂ, ਇੱਧਰ ਪਲਾਸਟਿਕ ਦੇ ਹੀ ਆ ਭਾਂਡੇ ਸਾਰੇ ਲੱਗੇ ਹੋਏ, ਠੀਕ ਆ। ਤੇ ਜਲਦੀ ਜਲਦੀ ਵਿਜ਼ਿਟ ਕਰੋ ਹੁਸ਼ਿਆਰਪੁਰ। ਤੇ ਆਪਾਂ ਤਾਂ ਸ਼ਾਪਿੰਗ ਕਰ ਲਈ ਹੈ ਦੀਵਾਲੀ ਦੀ, ਤੇ ਤੁਸੀਂ ਵੀ ਜਲਦੀ ਜਲਦੀ ਕਰੋ। ਤੇ ਹੁਣ ਤੁਹਾਨੂੰ ਅਸੀਂ ਕੱਪੜਿਆਂ ਦਾ ਵੀ ਬਲੌਗ ਲੈ ਕੇ ਆਵਾਂਗੇ ਜਲਦੀ, ਤੇ ਇਹਦੇ ਵਿੱਚ ਫਿਲਹਾਲ ਤੁਹਾਨੂੰ ਕਰੋਕਰੀ ਦਾ ਸਮਾਨ ਦਿਖਾਵਾਂਗੇ। ਤੇ ਚਲੋ ਹੁਣ ਦੀਵਿਆਂ ਵੱਲ ਚੱਲਦੇ ਹਾਂ ਇੱਧਰ।
ਪਰ ਇੱਧਰ ਦੀਵੇ ਵਗੈਰਾ ਤੁਸੀਂ ਇੱਥੋਂ ਲੈ ਸਕਦੇ। ਦੇਖੋ ਕਿੰਨੇ ਸੋਹਣੇ ਸੋਹਣੇ ਦੀਵੇ ਆ, ਸਿਰਫ 80 ਰੁਪਏ ਦੇ ਵਿੱਚ ਤੁਹਾਨੂੰ ਮਿਲਣਗੇ। ਦੇਖੋ ਕਿੰਨੇ ਸੋਹਣੇ ਸੋਹਣੇ ਆ।
ਡਿਜ਼ਾਈਨ ਹਰੇਕ ਹੈਗੇ ਆ, ਜਿਹੜੇ ਵੀ ਤੁਸੀਂ ਲੈਣੇ ਆਪਣੇ ਹਿਸਾਬ ਦੇ ਨਾਲ ਇੱਥੋਂ ਲੈ ਸਕਦੇ। ਦੇਖੋ ਕਿੰਨੇ ਸੋਹਣੇ ਸੋਹਣੇ ਆ।
ਗੰਦਾ ਕਾਕਾ ਹੈ।
ਦੇਖੋ,
ਸੋਹਣਾ ਕਾਕਾ ਨਹੀਂ ਹੈ।
ਬਹੁਤ ਸੋਹਣੇ ਸੋਹਣੇ ਦੀਵੇ ਆ। ਦੇਖੋ, ਦੀਵੇ ਲੱਗੇ ਹੋਏ ਆ ਸਾਰੇ। ਸਾਬਣ ਵਗੈਰਾ ਵੀ ਗੈਟ 1 ਫ੍ਰੀ ਲੱਗੇ ਆ, ਗੈਟ 1 ਫ੍ਰੀ ਲੱਗੇ ਆ, ਜਿਹੜਾ ਮਰਜ਼ੀ ਲਓ।
ਜਿੱਥੇ ਵੀ ਆਫਰ ਲੱਗੀ ਉਹ ਦਿਖਾ ਦਿਓ।
ਇਹਨਾਂ ਤੇ ਹੈਗਾ ਆ ਇਹ 33% ਆਫ। ਠੀਕ ਆ ਜੀ। ਇੱਧਰ ਹੈ ਲੱਗੇ ਹੋਏ ਆ ਫੇਸ ਵਾਸ਼, ਇਹ ਵੀ ਗੈਟ 1 ਫ੍ਰੀ ਲੱਗੇ ਹੋਏ ਆ ਸਾਰੇ। ਜਿਹੜਾ ਮਰਜ਼ੀ ਲੈ ਲਓ, ਗੈਟ 1 ਫ੍ਰੀ।
ਚਲੋ ਕਰੋਕਰੀ ਦਾ ਸਮਾਨ ਤਾਂ ਹੋ ਗਿਆ, ਹੁਣ ਥੋੜ੍ਹਾ ਮਠਿਆਈ ਵੱਲ ਵੀ ਆ ਜਾਂਦੇ ਹਾਂ, ਕਿਉਂਕਿ ਦੀਵਾਲੀ 'ਤੇ ਮਠਿਆਈ ਤਾਂ ਹਰੇਕ ਕੋਈ ਹਰ ਕਿਸੇ ਨੂੰ ਦਿੰਦਾ ਆ, ਠੀਕ ਆ। ਅਤੇ ਇੱਧਰ ਦੇਖ ਸਕਦੇ ਆ ਤੁਸੀਂ, ਦੀਵਾਲੀ 'ਤੇ ਤੁਸੀਂ ਮਿੱਠਾ ਵੀ ਦੇਖ ਸਕਦੇ ਆ, ਉਹ ਵੀ ਗੈਟ 1 ਫ੍ਰੀ। ਤੁਹਾਨੂੰ ਮਿਲਣਾ ਕਿੱਥੋਂ? ਵਿਸ਼ਾਲ ਮੈਗਾ ਮਾਰਟ ਵਿੱਚੋਂ, ਠੀਕ ਆ। ਇੱਕ ਡੱਬਾ ਜੇ ਤੁਸੀਂ ਲਓਗੇ ਜਾਂ ਚੋਕਲੇਟ ਆ ਜਾਂ ਕੁਛ ਵੀ ਆ, ਤੇ ਉਹ ਤੁਹਾਨੂੰ ਇੱਕ ਨਾਲ ਇੱਕ ਫ੍ਰੀ ਮਿਲੂਗਾ। ਤੇ ਮਤਲਬ ਕਿ ਇੱਕ ਲਓਗੇ ਤੇ ਤੁਸੀਂ ਦੋ ਜਣਿਆਂ ਨੂੰ ਉਹ ਦੇ ਸਕਦੇ ਆ, ਠੀਕ ਆ। ਤੇ ਇੱਧਰ ਦੇਖ ਸਕਦੇ ਆ, ਜਿੱਦਾਂ ਰਸਗੁੱਲੇ ਹੋ ਗਏ ਆ ਨਾ, ਇਹ ਵੀ ਗੈਟ 1 ਫ੍ਰੀ ਆ। ਜੇ ਤੁਸੀਂ ਇੱਕ ਡੱਬਾ ਲਓਗੇ ਤੇ ਤੁਹਾਨੂੰ ਇੱਕ ਨਾਲ ਫ੍ਰੀ ਮਿਲੂਗਾ, ਗੈਟ 1 ਫ੍ਰੀ। ਤੇ ਜਲਦੀ ਜਲਦੀ ਮੌਕੇ ਦਾ ਫਾਇਦਾ ਉਠਾਓ, ਕਿਤੇ ਨਹੀਂ ਇੱਦਾਂ ਦਾ ਆਫਰ ਤੁਹਾਨੂੰ ਮਿਲਣਾ, ਠੀਕ ਆ। ਤੇ ਜਲਦੀ ਜਲਦੀ ਲੈ ਲਓ। ਅਸੀਂ ਤਾਂ ਸ਼ੋਪਿੰਗ ਕਰ ਲਈ ਆ ਜੀ ਆਪਣੀ। ਤੇ ਇੱਧਰ ਸੋਨ ਪਾਪੜੀ ਦੇਖ ਸਕਦੇ ਤੁਸੀਂ, ਇਹ ਵੀ ਗੈਟ 1 ਫ੍ਰੀ ਆ। ਜੇ ਤੁਸੀਂ ਇੱਕ ਲਓਗੇ ਤੇ ਇੱਕ ਨਾਲ ਤੁਹਾਨੂੰ ਨਾਲ ਫ੍ਰੀ ਮਿਲਣੀ ਆ। ਤੇ ਜਲਦੀ ਜਲਦੀ ਜਾਓ ਜੀ ਤੇ ਵਿਸ਼ਾਲ ਮੈਗਾ ਮਾਰਟ 'ਚੋਂ ਤੁਸੀਂ ਵੀ ਸ਼ੋਪਿੰਗ ਕਰੋ ਆਪਣੀ।
ਬਿਸਕੁਟ ਲੱਗੇ ਹੋਏ ਵੀ ਗੈਟ 1 ਫ੍ਰੀ ਹੈ, ਜਿਹੜਾ ਮਰਜ਼ੀ ਲੈ ਸਕਦੇ ਤੁਸੀਂ। ਇਹ ਵੀ ਗੈਟ 1 ਫ੍ਰੀ ਲੱਗੇ ਆ। ਉਹ ਵਾਲਾ ਜੀਰੇ ਵਾਲਾ ਚੱਕਿਓ, ਆਹ ਜੀਰੇ ਵਾਲਾ। ਹਾਂ, ਲੈ ਦਿਓ ਇੱਕ ਸੁੱਖੂ ਨੂੰ। ਇਹ ਵੀ ਗੈਟ 1 ਫ੍ਰੀ ਆ। 25 ਰੁਪਏ ਦਾ ਇੱਕ ਆ ਨਾ।
ਆ ਜੀ, ਇਹ ਵੀ ਦੀਵਾਲੀ ਤੇ ਕਿਸੇ ਨੂੰ ਦੇ ਦਿੱਤਾ ਜਾ ਸਕਦਾ। ਕਰੋਕਰੀ ਦਾ ਸੈੱਟ ਆ, 499 ਰੁਪਏ ਦਾ, 699 ਰੁਪਏ ਦਾ, ਅਲੱਗ ਅਲੱਗ ਆ। ਆਹ ਹੈਗਾ 300 ਰੁਪਏ ਦਾ ਸੈੱਟ। ਆ ਇੱਧਰ ਵੀ ਲੱਗੇ ਹੋਏ ਆ 500 ਰੁਪਏ ਦਾ। ਇੱਧਰ ਆ ਮਿਕਸੀ ਲੱਗੀ ਪਈ ਆ। ਆ ਡਿਨਰ ਸੈੱਟ ਆ 600 ਰੁਪਏ ਦਾ, 700 ਰੁਪਏ ਦਾ, ਅਲੱਗ ਅਲੱਗ। ਇੱਧਰ ਵੀ ਲੱਗੇ ਪਏ ਆ, ਸੈਲੋ ਦੇ ਵੀ ਲੱਗੇ ਪਏ।
ਆਹ ਵਾਲਾ ਸੈੱਟ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਕੋਈ 300 ਰੁਪਏ ਦਾ ਜੀ, ਡੀਜ਼ਰ ਸੈੱਟ ਆ। ਆਹ ਵੀ 300-300 ਰੁਪਏ ਦੇ ਆ।
ਤੇ ਚਲੋ ਸਾਡੀ ਤਾਂ ਸ਼ਾਪਿੰਗ ਹੋ ਗਈ ਡਨ। ਤੁਸੀਂ ਵੀ ਸ਼ਾਪਿੰਗ ਕਰਨ ਜ਼ਰੂਰ ਆਇਓ ਵਿਸ਼ਾਲ ਮੈਗਾ ਮਾਰਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਅਗਲੀ ਵੀਡੀਓ ਕਿਸ ਵਿਸ਼ੇ ਤੇ ਲੈ ਕੇ ਆਈਏ, ਕਮੈਂਟ 'ਚ ਜ਼ਰੂਰ ਦੱਸਿਓ।
ਇੱਥੇ ਵਲੌਗ the and ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਵਲੌਗ ਵਿੱਚ, ਤਦ ਤੱਕ ਲਈ ਬਾਏ ਬਾਏ। ਹੱਸਦੇ ਰਹੋ, ਵਸਦੇ ਰਹੋ। ਸਾਰਿਆਂ ਨੂੰ ਜੈ ਮਾਤਾ ਦੀ।